Hello friends, welcome to our channel Mitti Punjab Di. Friends, ਅੱਜ ਜੋ ਮੈਂ ਤੁਹਾਡੇ ਲਈ ਇਤਿਹਾਸ ਲੈ ਕੇ ਆਇਆ 7 ਅਕਤੂਬਰ 1753 ਦਾ, ਜਦੋਂ ਨਵਾਬ ਕਪੂਰ ਸਿੰਘ ਦਾ ਗੁਰਪੁਰੀ ਵੱਲ ਧਿਆਨਾ। ਅਸੀਂ ਸਾਰੇ ਜਾਣਦੇ ਹਾਂ, ਇਤਿਹਾਸ ਕੌਮਾਂ ਲਈ ਰੂਹ ਦਾ ਕੰਮ ਕਰਦਾ ਹੈ। ਜੇ ਕਿਸੇ ਕੌਮ ਕੋਲੋਂ ਉਹਦਾ ਇਤਿਹਾਸ ਖੋਹ ਲਿਆ ਜਾਵੇ ਤਾਂ ਉਹ ਕੌਮ ਆਪ ਹੀ ਇਤਿਹਾਸ ਨੂੰ ਵਿਸਾਰ ਬੈਠੇ, ਤਾਂ ਉਹ ਕੌਮ ਆਪਣੀ ਹੋਂਦ ਗਵਾ ਬੈਠਦੀ ਹੈ। ਆਪਣੇ ਇਤਿਹਾਸ 'ਤੇ ਹਰ ਕੌਮ ਮਾਣ ਕਰਦੀ ਹੈ, ਪਰ ਜਿਸ ਤਰ੍ਹਾਂ ਇਹਦਾ ਇਤਿਹਾਸ ਸਿੱਖ ਕੌਮ ਨੇ ਸਿਰਜਿਆ, ਉਸ ਦੀ ਮਿਸਾਲ ਲੱਭਣਾ ਵਾਕਿਆ ਔਖਾ ਕੰਮ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਨੂੰ ਅੱਧੀ ਸਦੀ ਤੱਕ ਟਿਕ ਕੇ ਬੈਠਣ ਦੀ ਵਿਹਲ ਨਾ ਮਿਲੀ। ਇਹਨਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ, ਘਰ ਘਾਟ ਉਜਾੜੇ ਗਏ, ਸ਼ੀਰਖੋਰ ਬੱਚੇ ਮਾਵਾਂ ਸਮੇਤ ਸ਼ਹੀਦ ਕੀਤੇ ਗਏ ਆਦਿ ਦੇ ਤਸੀਹੇ ਦੇ ਕੇ ਸਿੰਘ ਸ਼ਹੀਦ ਕੀਤੇ ਜਾਂਦੇ ਰਹੇ। ਇਹ ਉਹ ਵਕਤ ਸੀ ਜਦ ਸਿੰਘ ਹੋਣਾ ਮੌਤਾਂ ਨੂੰ ਵਾਜਾਂ ਮਾਰਨਾ ਸੀ। ਜਿਸ ਬੀਬੀ ਦੇ ਚਾਰ ਪੁੱਤ ਹੋਣ ਅਤੇ ਕਿਤੇ ਉਹਨਾਂ ਵਿੱਚੋਂ ਇੱਕ ਸਿੰਘ ਸੱਜ ਜਾਣਾ, ਤਾਂ ਉਸਨੇ ਕਿਸੇ ਹੋਰ ਜਨਾਨੀ ਨੂੰ ਆਪਣੀ ਔਲਾਦ ਬਾਰੇ ਦੱਸਦੇ ਕਹਿਣਾ, "ਭੈਣੇ, ਮੇਰੇ ਤਾਂ ਤਿੰਨ ਹੀ ਪੁੱਤ ਹਨ।" ਜਿਸ ਦਾ ਸਿੱਧਾ ਜਿਹਾ ਭਾਵ ਸੀ ਕਿ ਜੋ ਸਿੰਘ ਸਿਰਜ ਗਿਆ, ਉਹ ਤਾਂ ਅੱਜ ਕੱਲ੍ਹ ਵਿੱਚ ਸ਼ਹੀਦ ਹੋ ਹੀ ਜਾਣਾ ਹੈ। ਪਰ ਇਸ ਔਖੇ ਸਮੇਂ ਵਿੱਚ ਗੁਰੂ ਦਾ ਕੁੰਡਲੀਆਂ ਖਾਲਸਾ ਚੜ੍ਹਦੀ ਕਲਾ ਵਿੱਚ ਹੈ। ਮੈਲਕਮ ਦੇ ਸ਼ਬਦ ਬੜੇ ਭਾਵਪੂਰਨ ਹਨ। ਇਸ ਭਿਆਨਕ ਸਮੇਂ ਵਿੱਚ ਸਿੰਘਾਂ ਨੇ ਜਿਤਨੀਆਂ ਸੱਟਾਂ ਖਾਧੀਆਂ, ਓਨਾ ਹੀ ਉਹ ਜ਼ਿਆਦਾ ਉਤਾਂਹ ਉੱਠੇ। ਪੰਜਾਬ ਦੀ ਖੇਡ ਭੂਮੀ ਵਿੱਚ ਬਹਾਦਰ ਸਿੰਘ ਦੀ ਕੌਮ ਉੱਤੇ ਉਸ ਖੁੱਦੋ ਵਾਂਗ ਸੀ, ਜਿਸ ਨੂੰ ਸਭ ਪਾਸਿਓਂ ਠੁੱਡੇ ਪੈ ਰਹੇ ਸਨ, ਪਰ ਉਹ ਹਮੇਸ਼ਾ ਅਸਮਾਨ ਵੱਲ ਉਛਲਦੀ ਰਹੀ। ਸੋਨਾ ਅੱਗ 'ਤੇ ਨਿਖਰਦਾ ਹੈ ਅਤੇ ਸ਼ੁੱਧ ਵੀ ਹੁੰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਸ ਭਿਆਨਕ ਸਮੇਂ ਅੰਦਰ ਖਾਲਸਾ ਨਿਖਰ ਕੇ ਸਾਹਮਣੇ ਆਇਆ। ਇਸ ਅੱਤ ਦੇ ਦੁਖਦਾਈ ਸਮੇਂ ਵਿੱਚ ਸਿੰਘਾਂ ਨੇ ਆਪਣੇ ਇਖਲਾਕ ਨੂੰ ਡਿੱਗਣ ਨਹੀਂ ਦਿੱਤਾ ਅਤੇ ਰਾਜਸੀ ਸੱਤਾ ਦੀ ਪ੍ਰਾਪਤੀ ਲਈ ਵੀ ਪਿੜ ਜਮਾਇਆ। ਇਹ ਸਭ ਚੰਗੇ ਸੁਘੜ ਆਗੂਆਂ ਦੁਆਰਾ ਮਿਲੀ ਸੁਚੱਜੀ ਅਗਵਾਈ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਦੀਵਾਨ ਦਰਬਾਰਾ ਸਿੰਘ, ਬੁੱਢਾ ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਆਦਿ ਨੇ ਕੌਮਾਂ ਨੂੰ ਡੋਲਣ ਨਾ ਦਿੱਤਾ। ਇਸ ਸਮੇਂ ਇੱਕ ਹੋਰ ਸ਼ਖਸੀਅਤ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਸ ਨੇ ਖਿੰਡੀ ਹੋਈ ਤਾਕਤ ਨੂੰ ਇਕੱਠਾ ਕਰਕੇ ਰਾਜ ਕਰੇਗਾ ਖਾਲਸਾ ਦੇ ਆਦਰਸ਼ ਨੂੰ ਪੂਰਾ ਕਰਨ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ। ਇਹ ਮਾਨਮਤੀ ਸ਼ਖਸੀਅਤ ਨਵਾਬ ਕਪੂਰ ਸਿੰਘ ਜੀ ਸਨ। ਨਵਾਬ ਕਪੂਰ ਸਿੰਘ ਦਾ ਜਨਮ 1697 ਈਸਵੀ ਵਿੱਚ ਚੌਧਰੀ ਦਲੀਪ ਸਿੰਘ ਵਿਰਕ ਦੇ ਘਰ ਪਿੰਡ ਕਾਲੋਂ ਕੇ ਸ਼ੇਖਪੁਰਾ ਵਿੱਚ ਹੋਇਆ। ਘਰ ਦਾ ਮਾਹੌਲ ਸਿੱਖੀ ਹਵਾ ਮੰਡਲ ਵਾਲਾ ਹੋਣ ਕਰਕੇ ਕਪੂਰ ਸਿੰਘ ਨੂੰ ਵਿਰਾਸਤ ਵਿੱਚ ਸਿੱਖੀ ਰੂਹ ਦੀ ਪ੍ਰਾਪਤੀ ਹੋਈ। ਘਰ ਵਿੱਚ ਅੰਨ ਪਾਣੀ ਦੀ ਖੁੱਲ੍ਹ ਬਹਾਰ ਹੋਣ ਕਾਰਨ ਚੰਗੀ ਖੁਰਾਕ ਨੇ ਕਪੂਰ ਸਿੰਘ ਨੂੰ ਆਪਣੇ ਹਾਣੀਆਂ ਨਾਲੋਂ ਸਿਰ ਕੱਢਵਾਂ ਬਣਾ ਦਿੱਤਾ। ਜਿੱਥੇ ਧਰਮੀ ਮਾਂ ਕੋਲ ਬੈਠ ਕੇ ਗੁਰਬਾਣੀ ਪੜ੍ਹਦਾ, ਉੱਥੇ ਹੀ ਆਪਣੇ ਪਿਤਾ ਤੇ ਭਰਾਵਾਂ ਨਾਲ ਜੰਗੀ ਸ਼ਸਤਰ ਵੀ ਚਲਾਉਂਦਾ, ਅਭਿਆਸ ਕਰਦਾ। ਚੌਧਰੀ ਦਲੀਪ ਸਿੰਘ ਨੂੰ ਸੋਹਣੇ ਘੋੜੀਆਂ ਰੱਖਣ ਦਾ ਸ਼ੌਕ ਸੀ, ਜਿਸ ਕਾਰਨ ਬਚਪਨ ਵਿੱਚ ਹੀ ਕਪੂਰ ਸਿੰਘ ਇੱਕ ਹੁਨਰਮੰਦ ਘੋੜਸਵਾਰ ਬਣ ਗਿਆ। ਇਹਨਾਂ ਨੇ ਆਪਣੇ ਭਾਈ ਦਾਨ ਸਿੰਘ ਸਮੇਤ ਖੰਡੇ ਬਾਣੇ ਦੀ ਪੌਲ ਭਾਈ ਮਨੀ ਸਿੰਘ ਜੀ ਹੋਣਾਂ ਪਾਸੋਂ ਲਈ। ਭਾਈ ਤਾਰਾ ਸਿੰਘ ਵਾਂ ਪਿੰਡ ਵਾਲੇ ਦੀ ਸ਼ਹਾਦਤ ਦੀ ਖਬਰ ਜੰਗਲ ਵਿੱਚ ਅੱਗ ਵਾਂਗ ਫੈਲੀ ਤਾਂ ਸੁੱਤੇ ਸਿੱਧ ਹੀ ਸਿੱਖ ਹਿਰਦਿਆਂ ਵਿੱਚ ਭਾਂਬੜ ਬਲ ਉੱਠੇ।
ਬੇਅੰਤ ਸਿੰਘ ਆਪਣੇ ਨਿੱਜੀ ਕੰਮ ਛੱਡ ਨਿਰੋਲ ਪੰਥਕ ਕਾਰਜਾਂ ਲਈ ਦੀਵਾਨ ਦਰਬਾਰਾ ਸਿੰਘ ਦੀ ਛਤਰ ਛਾਇਆ ਹੇਠ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹਨਾਂ ਛੈਲ ਬਾਂਕਿਆਂ ਵਿੱਚ ਇੱਕ ਨਾਮ ਕਪੂਰ ਸਿੰਘ ਦਾ ਵੀ ਸੀ। ਅੰਮ੍ਰਿਤਸਰ ਵਿੱਚ ਹੋਏ ਪੰਥਕ ਇਕੱਠ ਵਿੱਚ ਜ਼ਾਲਮ ਮੁਗਲੀਆ ਹਕੂਮਤ ਨੂੰ ਸਬਕ ਸਿਖਾਉਣ ਲਈ ਹੇਠ ਲਿਖੇ ਇਹ ਫੈਸਲੇ ਕੀਤੇ ਗਏ। ਸਰਕਾਰੀ ਖਜ਼ਾਨੇ ਲੁੱਟ ਲਏ ਜਾਣ, ਸਰਕਾਰੀ ਹਥਿਆਰ ਘਰ ਲੁੱਟ ਲਏ ਜਾਣ, ਜ਼ਾਲਮ ਹਾਕਮਾਂ ਮੁਖਬਰਾਂ ਦੀ ਸਾਰੀ ਸਰਕਾਰੀਆਂ ਖੁਸ਼ਾਮਦੀਆਂ ਦਾ ਸੌਦਾ ਲਾਇਆ ਜਾਵੇ। ਇਸ ਦੇ ਫਲਸਰੂਪ ਜਲਦ ਹੀ ਕਪੂਰ ਸਿੰਘ ਦੇ ਜਥੇ ਨੇ ਮੁਲਤਾਨ ਦਾ ਸਰਕਾਰੀ ਮਾਲੀਆ, ਜੋ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਹੋਣ ਲਈ ਜਾ ਰਿਹਾ ਸੀ, ਲਾਹੌਰ ਦੇ ਇਲਾਕੇ ਖੁੱਡੀਆਂ ਕੋਲ ਲੁੱਟ ਲਿਆ। ਇਹ ਤਕਰੀਬਨ 4 ਲੱਖ ਰੁਪਈਆ ਸੀ। ਇਸ ਤੋਂ 2 ਕੁ ਮਹੀਨੇ ਬਾਅਦ ਹੀ ਕਸੂਰ ਤੋਂ ਲਾਹੌਰ ਭੇਜਿਆ ਜਾ ਰਿਹਾ 1 ਲੱਖ ਰੁਪਈਆ ਕਾਨੇ ਕਾਛੇ ਕੋਲ ਸਿੰਘਾਂ ਨੇ ਲੁੱਟ ਲਿਆ। ਤੀਜੀ ਘਟਨਾ ਜੰਡਿਆਲੇ ਕੋਲ ਵਾਪਰੀ, ਜਦੋਂ ਮੁਰਤਜ਼ਾ ਖਾਨ ਉਚਕਜ਼ਈ ਕੋਲੋਂ ਸੈਂਕੜੇ ਘੋੜੇ ਤੇ ਹਥਿਆਰ ਕਪੂਰ ਸਿੰਘ ਦੇ ਜਥੇ ਨੇ ਉਡਾ ਲਏ। ਦਿੱਲੀ ਤੇ ਲਾਹੌਰ ਦੀਆਂ ਸਾਂਝੀਆਂ ਫੌਜਾਂ ਨੇ ਸਿੱਖਾਂ ਨੂੰ ਖਤਮ ਕਰਨ ਦੀ ਬਹੁਤ ਵਾਹ ਪਾਈ, ਪਰ ਜਦ ਟਾਕਰਾ ਹੋਇਆ ਤਾਂ ਟਾਕਿਆਂ ਪਿੱਛੇ ਲੜਨ ਵਾਲੇ ਸਿਪਾਹੀ ਮੂੰਹ ਵਿੱਚ ਘਾਹ ਲੈ ਲੈ ਕੇ ਜਾਨ ਬਚਾਉਣ ਲਈ ਦੌੜਦੇ ਰਹੇ। ਇਹ ਵਕਤ ਖਾਲਸਾ ਸਿਰਫ ਸਰਕਾਰੀ ਖਜ਼ਾਨੇ ਲੁੱਟ ਕੇ ਸਰਕਾਰ ਦਾ ਆਰਥਿਕ ਪੱਖੋਂ ਲੱਕ ਤੋੜਨ ਵਿੱਚ ਵਿੱਤੋਂ ਬਾਹਰ ਜਾਣ 'ਤੇ ਯਤਨਸ਼ੀਲ ਸੀ। ਇਸ ਸਮੇਂ ਭੁਲੇਖੇ ਨਾਲ ਇੱਕ ਸਿਆਲਕੋਟ ਦੇ ਪ੍ਰਤਾਪ ਚੰਦ ਦਾ ਕਾਫਲਾ ਸਰਕਾਰੀ ਟਾਂਡਾ ਸਮਝ ਕੇ ਲੁੱਟ ਲਿਆ ਗਿਆ। ਇਸ ਵਿੱਚ ਬਹੁਤਾ ਕੱਪੜਾ ਸੀ। ਜਦ ਪਤਾ ਲੱਗਾ ਕਿ ਇਹ ਤਾਂ ਕਿਸੇ ਦਾ ਨਿੱਜੀ ਟਾਂਡਾ ਸੀ, ਤਾਂ ਖਾਲਸੇ ਨੇ ਸਾਰਾ ਸਾਜੋ ਸਾਜੋ ਪ੍ਰਤਾਪ ਚੰਦ ਨੂੰ ਵਾਪਸ ਕੀਤਾ। ਅੱਗੇ ਸਿਆਲ ਆ ਰਿਹਾ ਸੀ, ਤਨ 'ਤੇ ਕੱਪੜੇ ਨਹੀਂ ਸਨ, ਲੀੜੇ ਪਾਟੇ ਹੋਏ ਸਨ, ਪੁਰਾਣੇ ਸਨ। ਸਿੰਘਾਂ ਨੇ ਪਰ ਫਿਰ ਵੀ ਇਸ ਦੇ ਕੱਪੜੇ ਦੀ ਇੱਕ ਨਿੱਕੀ ਜਿਹੀ ਕਣਤ ਤੱਕ ਨਹੀਂ ਰੱਖੀ। ਇਸ ਘਟਨਾ ਤੋਂ ਖਾਲਸਾਈ ਕਿਰਦਾਰ ਦੀ ਉੱਤਮਤਾ ਦਾ ਪਤਾ ਲੱਗਦਾ ਹੈ, ਉਹ ਕਿੰਨਾ ਸਿਦਕਵਾਨ ਹੈ। ਜਦ ਜ਼ਕਰੀਆ ਖਾਨ ਤੇ ਸਰਕਾਰ ਏ ਹਿੰਦ ਸਿੱਖਾਂ ਨੂੰ ਤਲਵਾਰ ਦਾ ਜ਼ੋਰ ਲਾ ਕੇ ਨਾ ਦਬਾ ਸਕੀ, ਤਾਂ ਲਾਹੌਰ ਦਰਬਾਰ ਨੇ ਦਿੱਲੀ ਦਰਬਾਰ ਨਾਲ ਗੱਲਬਾਤ ਕਰਕੇ ਪੰਜਾਬ ਵਿੱਚ ਨਿੱਘਰਦੀ ਆਪਣੀ ਹਾਲਤ ਨੂੰ ਠੁਮਕਾ ਦੇਣ ਲਈ ਖਾਲਸਾ ਪੰਥ ਨਾਲ ਸੁਲ੍ਹਾ ਕਰਨ ਦਾ, ਜਾਂ ਇਸ ਨੂੰ ਰਾਜਸੀ ਚਾਲ ਕਹਿ ਲਵੋ, ਤਹਿਤ ਨਵਾਬੀ ਦੀ ਖਿਲਅਤ ਤੇ 1 ਲੱਖ ਰੁਪਏ ਤੱਕ ਦੀ ਜਾਗੀਰ ਭਾਈ ਸੁਬੇਗ ਸਿੰਘ ਜੰਬਰ ਹੱਥ ਅੰਮ੍ਰਿਤਸਰ ਭੇਜੀ। ਇਹ ਘਟਨਾ ਕੋਈ 1733 ਦੇ ਨੇੜੇ ਦੀ ਹੈ। ਸਭਾ ਅੰਦਰ ਗੁਰੂ ਦੀ ਹਜ਼ੂਰੀ ਵਿੱਚ ਜੁੜੇ ਪੰਥ ਦੇ ਆਗੂਆਂ ਨੇ ਸਰਕਾਰੀ ਸੁਗਾਤ ਲੈਣ ਤੋਂ ਇਨਕਾਰ ਕਰ ਦਿੱਤਾ। ਹਮਕੋ ਸਤਿਗੁਰ ਬਤਨ ਪਾਤਸ਼ਾਹੀ, ਹਮਕੋ ਜਾਪਨ ਢਿੱਡ ਸਉ ਆਹੀ, ਪਾਤਸ਼ਾਹੀ ਛੱਡ ਹਮ ਲਹਿ ਨਿਬਾਬੀ, ਪਰਾਧੀਨ ਜੇ ਮਾਹਿ ਖਰਾਬੀ। ਸੁਬੇਗ ਸਿੰਘ ਨੇ ਕਿਹਾ ਕਿ ਵਕਤ ਦੀ ਨਜ਼ਾਕਤ ਨੂੰ ਸਮਝਦਿਆਂ ਇਸ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਹੈ। ਤੁਸੀਂ ਮੰਗ ਕੇ ਨਹੀਂ ਲਈ, ਸਗੋਂ ਲਾਹੌਰ ਦਰਬਾਰ ਨੇ ਖਾਲਸੇ ਅੱਗੇ ਭੇਂਟਾ ਰੱਖੀ ਹੈ। ਗੁਰਧਾਮਾਂ ਦੀ ਮੁਰੰਮਤ ਦੇ ਲਈ ਖਾਲਸਾਈ ਜੱਥਿਆਂ ਨੂੰ ਹੋਰ ਤਿੱਖੇ ਕਰਨ ਲਈ ਇੱਕ ਸ਼ਾਂਤ ਸਮੇਂ ਦੀ ਲੋੜ ਹੈ। ਜਿੰਨਾ ਚਿਰ ਨਿਭਦੀ ਹੈ ਠੀਕ ਹੈ, ਜਦ ਲੱਗੇ ਹੁਣ ਨਹੀਂ ਚਾਹੀਦੀ, ਇਸ ਨਵਾਬੀ ਨੂੰ ਵਾਪਸ ਕਰ ਦੇਣਾ। ਜ਼ਕਰੀਆ ਖਾਨ ਨੇ ਖਾਲਸੇ ਨੂੰ ਭਰੋਸਾ ਦਿਵਾਇਆ। ਕਸਮ ਕੁਰਾਨ ਬਹੁ ਬਾਰ ਉਠਾਵੇ, ਗੁਰ ਚੱਕ ਹਮ ਕਦੇ ਪੈਰ ਨਾ ਪਾਏ, ਬੇਸ਼ੱਕ ਤੇ ਤੁਮ ਮੇਲਾ ਲਾਏ, ਨਨਕਾਣੇ ਮੈਂ ਰੋੜੀ ਜਾਏ।
ਬੜੇ ਠੇਰੇ ਖਡੂਰ ਗੁਰਥਾਨ, ਤਰਨ ਤਾਰਨ ਗੁਰੂ ਔਰ ਮਕਾਨ। ਅਖੀਰ ਫੈਸਲਾ ਹੋਇਆ ਕਿ ਨਵਾਬੀ ਕਿਸੇ ਸੇਵਾਦਾਰ ਨੂੰ ਦਿੱਤੀ ਜਾਵੇ, ਤਾਂ ਸਾਰੇ ਆਗੂਆਂ ਦੀ ਅੱਖ ਸੰਗਤ ਵਿੱਚ ਪੱਖੇ ਦੀ ਸੇਵਾ ਕਰਦੇ ਕਪੂਰ ਸਿੰਘ 'ਤੇ ਜਾ ਪਈ। ਇਸ ਜਵਾਨ ਦੀ ਬਹਾਦਰੀ ਤੇ ਸੇਵਾ ਭਾਵਨਾ ਤੋਂ ਪ੍ਰਸੰਨ ਹੋ ਕੇ ਗੁਰੂ ਪੰਥ ਨੇ ਇਸ ਨੂੰ ਨਵਾਬੀ ਦੀ ਖਿਲਤ ਦੇਣ ਵਾਸਤੇ ਬੁਲਾਇਆ। ਕਪੂਰ ਸਿੰਘ ਦੀ ਇੱਛਾ ਅਨੁਸਾਰ ਪੰਜ ਸਿੰਘਾਂ ਭਾਈ ਹਰੀ ਸਿੰਘ ਹਜੂਰੀਆ, ਬਾਬਾ ਦੀਪ ਸਿੰਘ, ਜੱਸ ਸਿੰਘ ਰਾਮਗੜ੍ਹੀਆ, ਭਾਈ ਕਰਮ ਸਿੰਘ ਤੇ ਬੁੱਢਾ ਸਿੰਘ ਸ਼ੁਕਰਚੱਕੀਆ ਦੇ ਚਰਨਾਂ ਵਿੱਚ ਛੁਹਾ ਕੇ ਖਿਲਤ ਦਿੱਤੀ ਗਈ ਤੇ ਇਸ ਤਰ੍ਹਾਂ ਭਾਈ ਕਪੂਰ ਸਿੰਘ ਨਵਾਬ ਕਪੂਰ ਸਿੰਘ ਬਣ ਗਿਆ। ਖਿਲਤ ਵਿੱਚ ਸ਼ਾਲ ਦੀ ਪੱਗ, ਇੱਕ ਜੜਾਊ ਕਲਗੀ, ਜਿੱਗਾ, ਇੱਕ ਜੋੜੇ ਸੋਨੇ ਦੇ ਕੰਗਣਾਂ ਦੀ ਕੰਠਾ, ਇੱਕ ਕੀਮਤੀ ਮੋਤੀਆਂ ਦੀ ਮਾਲਾ, ਇੱਕ ਕੀਨ ਖੁਆਬ ਦਾ ਜਾਮਾ, ਇੱਕ ਜੜਾਊ ਸ਼ਮਸ਼ੀਰ ਤੇ ਝਬਾਲ ਕੰਗਣਪੁਰ ਦੇ ਦੀਪਾਲਪੁਰ ਦੀ 1 ਲੱਖ ਰੁਪਏ ਦੀ ਜਾਗੀਰ ਸੀ। ਨਵਾਬੀ ਦਾ ਰੁਤਬਾ ਹਾਸਲ ਕਰਨ ਤੋਂ ਬਾਅਦ ਵੀ ਕਪੂਰ ਸਿੰਘ ਦੀ ਸੰਗਤ ਵਿੱਚ ਪੱਖੇ ਦੀ ਅਤੇ ਪੰਗਤ ਵਿੱਚ ਪ੍ਰਸ਼ਾਦੇ ਪਾਣੀ ਦੀ ਨਿਮਰਤਾ ਨਾਲ ਸੇਵਾ ਨਿਰੰਤਰ ਉਸੇ ਤਰ੍ਹਾਂ ਕਰਦੇ ਰਹੇ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। 1734 ਈਸਵੀ ਵਿੱਚ ਦੀਵਾਨ ਦਰਬਾਰਾ ਸਿੰਘ ਗੁਰਪੁਰੀ ਸੁਧਾਰ ਗਏ। ਇਹਨਾਂ ਦਿਨਾਂ ਵਿੱਚ ਇੱਕ ਭਾਰੀ ਇਕੱਠ ਅੰਮ੍ਰਿਤਸਰ ਦੀ ਧਰਤੀ ਉੱਤੇ ਹੋਇਆ। ਇਸ ਵਿੱਚ ਖਾਲਸੇ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ। ਇੱਕ ਭਾਗ ਵਿੱਚ 40 ਤੋਂ ਉੱਪਰ ਸਨ, ਦੂਜੇ ਇਸ ਨੂੰ ਬੁੱਢਾ ਦਲ ਕਿਹਾ ਗਿਆ। ਦੂਜੇ ਵਿੱਚ 40 ਤੋਂ ਛੋਟੇ ਸਨ, ਇਸ ਨੂੰ ਤਰਨਾ ਦਲ ਕਿਹਾ ਗਿਆ। ਦੋਹਾਂ ਦਲਾਂ ਦਾ ਸਮੁੱਚ ਖਾਲਸਾ ਜੀ ਦੇ ਇਸ ਦਾ ਜਥੇਦਾਰ ਸਰਬਸੰਮਤੀ ਨਾਲ ਨਵਾਬ ਕਪੂਰ ਸਿੰਘ ਬਣਿਆ। ਬੁੱਢੇ ਦਲ ਵਾਲਿਆਂ ਦਾ ਕੰਮ ਗੁਰਧਾਮਾਂ ਦੀ ਸੇਵਾ ਸੰਭਾਲ ਕਰਨੀ, ਬਾਣੀ ਬਾਣੇ ਦਾ ਪ੍ਰਚਾਰ, ਲੋੜ ਪੈਣ 'ਤੇ ਜੰਗ ਦੇ ਮੈਦਾਨ ਵਿੱਚ ਤਰਨਾ ਦਲ ਦਾ ਸਾਥ ਦੇਣਾ। ਤਰਨੇ ਦਲ ਦਾ ਕੰਮ ਮਜ਼ਲੂਮਾਂ ਨੂੰ ਜ਼ਾਲਮਾਂ ਤੋਂ ਬਚਾਉਣਾ, ਸਰਕਾਰੀ ਖਜ਼ਾਨੇ 'ਤੇ ਹੱਥ ਫੇਰਨਾ ਅਤੇ ਲੋੜ ਸਮੇਂ 'ਤੇ ਕਿਰਪਾਨ ਨਾਲ ਪਾਪੀਆਂ ਨੂੰ ਸੋਧਾ ਲਾਉਣਾ। ਨਵਾਬ ਕਪੂਰ ਸਿੰਘ ਦੇ ਹੱਥੋਂ ਖੰਡੇ ਬਾਟ ਦੀ ਪਹੁਲ ਲੈਣਾ ਬੜਾ ਸਵਾਬ ਵਾਲਾ ਕੰਮ ਸਮਝਿਆ ਜਾਂਦਾ ਸੀ। ਜੋ ਕਿ ਬਚਨ ਇਸ ਗੁਰੂ ਸੂਰੇ ਦੇ ਮੂੰਹੋਂ ਵਿੱਚੋਂ ਨਿਕਲਦਾ, ਉਹ ਸਫਲ ਹੁੰਦਾ ਸੀ। ਦਲਾਂ ਲਈ ਹੇਠ ਲਿਖੇ ਨਿਯਮ ਬਣਾਏ ਗਏ। ਮਾਇਆ ਕਿਸੇ ਵੀ ਵਸੀਲੇ ਰਾਹੀਂ ਦੋਹਾਂ ਦਲ ਇਕੱਠੀ ਕਰਨਗੇ। ਇਹ ਗੋਲਕ ਵਿੱਚ ਇੱਕ 'ਚ ਸਾਰੀ ਜਮ੍ਹਾਂ ਹੋਏਗੀ। ਦੋਵਾਂ ਜੱਥਿਆਂ ਦੇ ਸਿੰਘਾਂ ਦੀਆਂ ਜ਼ਰੂਰਤਾਂ ਇਸ ਸਾਂਝੀ ਮਾਇਆ ਵਿੱਚੋਂ ਪੂਰੀਆਂ ਕੀਤੀਆਂ ਜਾਣਗੀਆਂ। ਦੋਹਾਂ ਜੱਥਿਆਂ ਦਾ ਲੰਗਰ ਇੱਕੋ ਜਿਹਾ, ਇੱਕੋ ਥਾਂ 'ਤੇ ਤਿਆਰ ਕਰਕੇ ਇੱਕ ਸਮਾਨ ਵਰਤਾਇਆ ਜਾਏਗਾ। ਆਪਣੇ ਜਥੇਦਾਰ ਦਾ ਹਰ ਹੁਕਮ ਮੰਨਣਾ ਹਰ ਸਿੰਘ ਲਈ ਜ਼ਰੂਰੀ ਹੈ। ਇਸ ਨਿਯਮਾਵਲੀ ਨੇ ਸਾਰੇ ਪੰਥ ਅੰਦਰ ਆਪਸੀ ਭਾਈਚਾਰੇ ਨੂੰ ਹੋਰ ਪੀੜਾ ਦਿੱਤਾ। ਦੁੱਖ ਸੁੱਖ ਭੁੱਖ ਸਭ ਕੁਝ ਸਾਂਝਾ ਸੀ। ਪੰਥ ਦੀ ਚੜ੍ਹਦੀ ਕਲਾ ਵੱਲ ਦੇਖ ਕੇ ਨੌਜਵਾਨ ਧੜਾ ਧੜ ਦਲ ਵਿੱਚ ਸ਼ਾਮਿਲ ਹੋ ਗਏ। ਇਹਨਾਂ ਵਿੱਚ ਤਰਨਾ ਦਲ ਦੀ ਗਿਣਤੀ 12,000 ਦੇ ਲਗਭਗ ਮਿੰਟਾਂ 'ਚ ਹੀ ਹੋ ਗਈ। ਨਵਾਬ ਕਪੂਰ ਸਿੰਘ ਨੇ ਤਰਨੇ ਦਲ ਨੂੰ ਪੰਜ ਜੱਥਿਆਂ ਵਿੱਚ ਵੰਡ ਦਿੱਤਾ। ਪਹਿਲਾ ਜੱਥਾ ਬਾਬਾ ਦੀਪ ਸਿੰਘ, ਦੂਜਾ ਜੱਥਾ ਕਰਮ ਸਿੰਘ ਧਰਮ ਸਿੰਘ ਅੰਮ੍ਰਿਤਸਰ ਵਾਲੇ, ਤੀਜਾ ਜੱਥਾ ਬਾਬਾ ਕਾਹਨ ਸਿੰਘ ਤੇ ਬਾਬਾ ਵਿਨੋਦ ਸਿੰਘ, ਚੌਥਾ ਜੱਥਾ ਦਸੌਂਧਾ ਸਿੰਘ ਦਾ, ਪੰਜਵਾਂ ਜੱਥਾ ਵੀਰ ਸਿੰਘ ਰੰਗਰੇਟੇ ਵਾਲੇ। ਇਹਨਾਂ ਜੱਥਿਆਂ ਨੂੰ ਹਦਾਇਤ ਸੀ ਕਿ ਉਹ ਭੰਡਾਰੇ ਤੋਂ ਰਸਦਾਂ ਲੈ ਕੇ ਆਪੋ ਆਪਣੇ ਲੰਗਰ ਤਿਆਰ ਕਰਨ। ਇਸ ਵਕਤ ਸੁਖਾਵਾਂ ਹੋਣ ਕਾਰਨ ਬੇਅੰਤ ਲੋਕ ਸਿੱਖੀ ਵਿੱਚ ਪ੍ਰਵੇਸ਼ ਹੋ ਗਏ।
1735 ਦੀ ਹਾੜ੍ਹੀ ਦੀ ਫਸਲ ਵਕਤ ਲਾਹੌਰ ਦਰਬਾਰ ਨੇ ਸਿੰਘਾਂ ਨਾਲ ਹੋਈ ਸੁਲ੍ਹਾ ਤੋੜ ਦਿੱਤੀ। ਸਿੰਘ ਵੀ ਉਸ ਮੌਕੇ ਦੀ ਭਾਲ ਵਿੱਚ ਸਨ। ਜ਼ਕਰੀਆ ਖਾਨ ਨੇ 4000 ਸਵਾਰਾਂ ਦੀ ਫਿਰਤੂ ਫੌਜ ਬਣਾ ਕੇ ਸਿੱਖਾਂ ਦੀ ਖੁਰਾ ਖੋਜ ਮਿਟਾਉਣ ਲਈ ਤੋਰੀ। ਗੁਰੂ ਦੇ ਲਾਲਾਂ ਨੇ ਇਸ ਫੌਜ ਦਾ ਚੈਨ ਆਰਾਮ ਉਡਾ ਦਿੱਤਾ। ਉਹ ਕਦੇ ਘੋੜੇ ਖੋਹ ਲੈਂਦੇ, ਕਦੇ ਹਥਿਆਰ। ਬਹੁਤਾ ਨੁਕਸਾਨ ਵੀ ਲਾਹੌਰ ਦਰਬਾਰ ਦਾ ਹੋ ਰਿਹਾ ਸੀ। ਅੰਤ ਜ਼ਕਰੀਆ ਖਾਨ ਨੇ ਹੇਠ ਲਿਖੇ ਫੁਰਮਾਨ ਜਾਰੀ ਕੀਤੇ। ਜੇ ਕੋਈ ਸਿੰਘ ਦਾ ਸਿਰ ਪੇਸ਼ ਕਰੇ, ਉਸ ਨੂੰ 50 ਰੁਪਏ ਇਨਾਮ। ਜੇ ਕੋਈ ਜਿਉਂਦਾ ਸਿੰਘ ਪੇਸ਼ ਕਰੇ, ਉਸ ਨੂੰ ਵੀ 50 ਰੁਪਏ ਇਨਾਮ। ਜੇ ਕੋਈ ਸਿੰਘ ਦਾ ਪਤਾ ਦੱਸੇ, ਉਸ ਨੂੰ 10 ਰੁਪਏ ਇਨਾਮ। ਜੇ ਕੋਈ ਫੜਵਾਵੇ, ਉਸ ਨੂੰ 15 ਰੁਪਏ ਇਨਾਮ। ਸਿੰਘ ਦਾ ਘਰ-ਬਾਰ ਲੁੱਟਣ 'ਤੇ ਕੋਈ ਪੁੱਛ ਪ੍ਰਤੀਤ ਨਹੀਂ। ਇਸ ਨਾਲ ਜੋ ਸਿੰਘ ਦੀ ਮਦਦ ਕਰੇਗਾ, ਉਹ ਸਰਕਾਰ ਹੇਠ ਲਿਖੀਆਂ ਸਜ਼ਾਵਾਂ ਦੇਵੇਗੀ। ਜੇ ਕੋਈ ਪਨਾਹ ਦੇਵੇਗਾ ਤਾਂ ਮੌਤ ਦੀ ਸਜ਼ਾ। ਜੋ ਬਾਗੀ ਸਿੰਘਾਂ ਦਾ ਪਤਾ ਜਾਣ ਕੇ ਵੀ ਨਾ ਦੱਸੇ, ਉਸ ਨੂੰ ਵੀ ਮੌਤ ਦੀ ਸਜ਼ਾ। ਜੋ ਸਿੰਘ ਦੀ ਅੰਨ ਕੱਪੜੇ ਨਾਲ ਮਦਦ ਕਰੇਗਾ, ਉਸ ਨੂੰ ਮੁਸਲਮਾਨ ਬਣਾਇਆ ਜਾਏਗਾ। ਜੋ ਸਰਕਾਰੀ ਕਰਮਚਾਰੀ ਗਲਤੀ ਕਰੇਗਾ, ਉਹ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ। ਇਸ ਬਿਖੜੇ ਸਮੇਂ ਵਿੱਚ ਨਵਾਬ ਕਪੂਰ ਸਿੰਘ 800 ਸਿੰਘਾਂ ਸਮੇਤ ਬਾਬਾ ਆਲਾ ਸਿੰਘ ਬਾਬਾ ਪਟਿਆਲਾ ਰਿਆਸਤ ਕੋਲ ਠੀਕਰੀਵਾਲਾ ਆ ਰਹੇ ਸਨ। ਬਾਬਾ ਆਲਾ ਸਿੰਘ ਨੇ ਵੀ ਪੌਲ ਸਿੰਘ ਨਵਾਬ ਕਪੂਰ ਸਿੰਘ ਹੱਥੋਂ ਲਈ ਸੀ। ਮਾਲਵੇ ਦੇ ਗੁਰਸਿੱਖਾਂ ਨੇ ਇਹਨਾਂ ਬਾਗੀ ਸਿੰਘਾਂ ਦੀ ਮਦਦ ਕੀਤੀ। ਇਸ ਸਮੇਂ ਮਾਲਵੇ ਵਿੱਚ ਧਰਮ ਪ੍ਰਚਾਰ ਜ਼ੋਰਾਂ 'ਤੇ ਹੋਇਆ। ਪੌਲ ਦੇ ਬਾਟੇ ਖੁੱਲ੍ਹੇ ਵਰਤੇ। ਉੱਧਰ ਜ਼ਕਰੀਏ ਨੇ ਭਾਈ ਮਨੀ ਸਿੰਘ ਸਮੇਤ ਬੇਅੰਤ ਸਿੰਘ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ, ਜਿਸ ਦਾ ਜ਼ਿਕਰ ਰਤਨ ਸਿੰਘ ਭੰਗੂ ਕਰਦਾ ਹੈ। ਦੋਹਰਾ। ਮਨੀ ਸਿੰਘ ਜਬ ਮਰਿਓ, ਬੰਦ ਬੰਦ ਤਿਸੈ ਕਟਾਏ। ਔਰ ਸਿੰਘ ਥੈ ਜੋ ਮਰੇ, ਸਭ ਸਕੇ ਗਿਨਾਏ। ਚੌਪਈ। ਕਈ ਚਰਖੀ ਕਈ ਫਾਂਸੀ ਮਰੇ, ਕਈ ਤੋਪਨ ਕਈ ਛੁਰੀ ਕਟਾਏ। ਕਈਅਨ ਸਿਰ ਮੁਗਲੀ ਕਟੇ, ਕੋਈ ਡੋਬੇ ਕਈ ਘਸੀਟ ਸੁੱਟੇ। ਦਬੇ ਕਟੇ ਬੰਦੂਖਨ ਦਏ ਮਾਰ, ਕੌਣ ਗਣੇ ਜੋ ਮਰੇ ਹਜ਼ਾਰ। ਭਾਂਤ ਭਾਂਤ ਕਈ ਪਕੜ ਬਹਾਏ, ਸਾਤ ਤੇਗਨ ਕਈ ਸੀਸ ਉਡਵਾਏ। ਕਿਸੇ ਹੱਥ ਕਿਸੇ ਟੰਗ ਕਟਵਾਈ, ਅੱਖ ਕੱਢ ਕਿਸੇ ਖੱਲ ਉਤਰਵਾਈ। ਕੇਸਨ ਵਾਲੇ ਜੋ ਨਰ ਹੋਈ, ਬਾਲ ਬਿਰਧ ਲੱਭੇ ਛੱਡ ਨ ਕੋਈ। ਹਰੀ ਰਾਮ ਗੁਪਤਾ ਇਸ ਔਖੇ ਸਮੇਂ ਦੀ ਪੰਥ ਵਿੱਚ ਜੋ ਵੀ ਤਸਵੀਰ ਖਿੱਚਦਾ ਹੈ, ਉਹ ਬਹੁਤ ਭਾਵਪੂਰਨ ਹੈ। ਉਹ ਆਖਦਾ ਹੈ, ਇਹਨਾਂ ਡਰਾਉਣੇ ਕਸ਼ਟਾਂ ਦੇ ਸਹਾਰਨ ਪਿੱਛੋਂ ਜੋ ਸ਼ਕਤੀ ਅਤੇ ਉਤਸ਼ਾਹ ਕੰਮ ਕਰਦਾ ਹੈ, ਉਹ ਹੀ ਇੱਕ ਗੁਰੂ ਦਾ ਸਿੱਖ ਇਸ ਗੱਲ 'ਤੇ ਭਰੋਸਾ ਰੱਖਦਾ ਹੈ, ਇਹ ਤਨ ਮਨ ਤੇ ਧਨ ਮੇਰਾ ਆਪਣਾ ਨਹੀਂ, ਇਹ ਸਮੁੱਚੇ ਪਾਤਸ਼ਾਹ ਗੁਰੂ ਦਾ ਹੈ ਅਤੇ ਉਸਦੇ ਪਿਆਰੇ ਪੰਥ ਦੀ ਅਮਾਨਤ ਹੈ। ਗੁਰੂ ਪੰਥ ਲਈ ਜੋ ਹਦਾਇਤ ਦਿੱਤੀ ਜਾਏ, ਇਸ ਬਦਲੇ ਸਤਿਗੁਰ ਦਰੋਂ ਉਹਨਾਂ ਨੂੰ ਬਰਕਤਾਂ, ਮੁਕਤੀ ਤੇ ਜੁਗਤੀ ਪ੍ਰਾਪਤ ਹੁੰਦੀ ਹੈ। ਇਸ ਸਮੇਂ ਖਾਲਸਾ ਪੂਰੀ ਚੜ੍ਹਾਈ ਵੱਲ ਚੜ੍ਹਦੀ ਕਲਾ ਵਿੱਚ ਹੈ। ਇਸ ਸਮੇਂ ਹੀ ਖਾਲਸਾਈ ਬੋਲੇ ਵੀ ਹੋਂਦ ਵਿੱਚ ਆਏ। ਇਹਨਾਂ ਦਿਨਾਂ ਵਿੱਚ ਲਾਹੌਰ ਵੀ ਦਰਬਾਰ ਸਿੰਘ ਦੀ ਆਕੜ ਭੰਨਣ ਲਈ ਨਵਾਬ ਕਪੂਰ ਸਿੰਘ ਕੁਝ ਚੁਣਵੇਂ ਸਿੰਘਾਂ ਨਾਲ ਲਾਹੌਰ ਦੇ ਕੋਤਵਾਲ ਨੂੰ ਕੋਤਵਾਲੀ ਵਿੱਚ ਡੱਕ ਕੇ ਆਪ ਕੋਤਵਾਲ ਬਣ ਕੇ ਫੈਸਲੇ ਕਰਦਾ ਹੈ। ਇੱਕ ਦਿਨ ਦਾ ਰਾਹ ਚਲਾ ਉਹ ਹਰਨ ਹੋ ਜਾਂਦੇ ਹਨ। ਮਾਲਵੇ ਵਿੱਚ ਆ ਸਿਰ ਕੱਢਦੇ ਹਨ। 1736-37 ਵਿੱਚ ਨਵਾਬ ਕਪੂਰ ਸਿੰਘ ਦੀ ਅਗਵਾਈ ਥੱਲੇ ਖਾਲਸਾ ਗੁਰੂ ਮਾਰੀ ਸਿੰਘ ਸਰਹਿੰਦ ਦੀ ਇੱਟ ਨਾਲ ਇੱਟ ਖੜਕਾ ਦਿੰਦਾ ਹੈ। ਸਰਹਿੰਦ ਸਿੰਘਾਂ ਤਸੱਲੀ ਨਾਲ ਲੁੱਟੀ। ਉੱਧਰ ਅੰਮ੍ਰਿਤਸਰ ਸ਼ਹਿਰ 'ਤੇ ਜ਼ਕਰੀਆ ਖਾਨ ਕਬਜ਼ਾ ਕਰੀ ਬੈਠਾ ਹੈ।
ਇਸ ਸਮੇਂ ਮੁਗਲਾਂ ਨੇ ਸਿੰਘਾਂ ਦੀਆਂ ਕਾਫੀ ਝੜਪਾਂ ਹੋਈਆਂ। 1739 ਵਿੱਚ ਨਾਦਰ ਸ਼ਾਹ ਨੇ ਹਿੰਦ 'ਤੇ ਹਮਲਾ ਕੀਤਾ। ਦਿੱਲੀ ਦੀ ਲੁੱਟ ਤੋਂ ਬਾਅਦ ਜਦ ਨਾਦਰ ਸ਼ਾਹ ਆਪਣੇ ਮੁਲਕ ਨੂੰ ਘਰ ਵਾਪਸ ਮੁੜਨ ਲੱਗਾ, ਉਸਨੇ ਲਗਭਗ 20,000 ਹਾਥੀ, ਘੋੜੇ, ਖੱਚਰਾਂ ਉੱਪਰ 15 ਕਰੋੜੀ ਨਕਦੀ, 50 ਕਰੋੜ ਦਾ ਮਾਲ ਸਮਾਨ, ਤਖਤ ਤਾਊ ਤੇ 50 ਹਜ਼ਾਰੀ ਕੁੜੀਆਂ ਮੁੰਡਿਆਂ ਨੂੰ ਲੱਦਿਆ ਹੋਇਆ ਸੀ। ਇਸ ਦੀ ਚੰਗੀ ਭੁਗਤ ਸਿੰਘਾਂ ਨੇ ਸਵਾਰੀ। ਇਸ ਦਾ ਬਹੁਤਾ ਮਾਲ ਅਸਬਾਬ ਤੇ ਹਿੰਦੁਸਤਾਨ ਦੇ ਬਹੁਤ ਮੁੰਡੇ ਕੁੜੀਆਂ ਇਸ ਤੋਂ ਛੁਡਾ ਲਏ। ਜਦ ਇਸ ਨੇ ਸਿੰਘਾਂ ਬਾਰੇ ਜ਼ਕਰੀਆ ਖਾਨ ਤੋਂ ਜਾਣਿਆ ਸਭ ਕੁਝ, ਤਾਂ ਨਾਦਰ ਸਿੰਘ ਸ਼ਾਹ ਨੇ ਜ਼ਕਰੀਏ ਨੂੰ, ਮੈਂ ਤੇਰੀ ਮਦਦ ਕਰਾਂਗਾ, ਇਹਨਾਂ ਦਾ ਕੁਝ ਕਰ, ਜੇ ਨਾ ਕਰ ਸਕਿਆ ਤਾਂ ਇਹਨਾਂ ਤੇਰੇ ਪੈਰਾਂ ਥੱਲੋਂ ਜ਼ਮੀਨ ਖਿੱਚ ਲੈਣੀ ਹੈ, ਭਾਵੇਂ ਪੰਜਾਬ ਦੇ ਹਾਕਮ ਬਣ ਬੈਠਣਗੇ। ਨਾਦਰ ਸ਼ਾਹ ਦੀ ਦਿੱਤੀ ਮੱਤ 'ਤੇ ਅਮਲ ਕਰਦਿਆਂ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜਣ ਮਿਟਾਉਣ ਲਈ ਅਹਿਦ ਕਰ ਲਿਆ। ਇਸ ਅਧੀਨ ਦਰਬਾਰ ਸਾਹਿਬ ਦੀ ਬੇਅਦਬੀ ਮੱਸੇ ਰੰਗੜ ਦੁਆਰਾ ਕੀਤੀ ਗਈ। ਉਸ ਕਰਨੀ ਦਾ ਫਲ ਉਸ ਨੂੰ ਸਰਦਾਰ ਸੁੱਖਾ ਸਿੰਘ ਮਾੜੀ ਕੰਬੋ ਤੇ ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ ਨੇ ਦਿੱਤਾ। ਇਸ ਸਮੇਂ ਵਿੱਚ ਭਾਈ ਤਾਰੂ ਸਿੰਘ ਪੂਹਲਾ, ਭਾਈ ਸੁਬੇਗ ਸਿੰਘ ਜੰਬਰ, ਭਾਈ ਸ਼ਹਿਬਾਜ਼ ਸਿੰਘ ਜੰਬਰ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਭਾਈ ਮਹਿਤਾਬ ਸਿੰਘ ਆਦਿ ਚੜ੍ਹਦੀ ਕਲਾ ਵਾਲੇ ਸਿੰਘ ਬੁਲੰਦ ਹੌਸਲੇ ਨਾਲ ਸ਼ਹੀਦੀ ਹਾਸਲ ਕਰਦੇ ਹਨ। ਨਾ ਮਿਲਵਰਤਨੀਏ ਸਿੰਘ ਬਾਗੀ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਸਨ। ਹੋਣ ਕਾਰਨ ਨਵਾਬ ਕਪੂਰ ਸਿੰਘ ਦੀ ਸਰਪ੍ਰਸਤੀ ਦੇ ਥੱਲੇ 1745 ਦੇ ਵਿਸਾਖੀ ਦੇ ਸਰਬੱਤ ਖਾਲਸੇ ਵਿੱਚ 25 ਜਥੇਦਾਰਾਂ ਦੀ ਸਰਪ੍ਰਸਤੀ ਥੱਲੇ 25 ਜਥੇ ਤਿਆਰ ਬਰ ਤਿਆਰ ਸਿੰਘਾਂ ਦੇ ਬਣਾਏ ਗਏ। ਹਰ ਸਿੰਘ ਲਈ ਤਲਵਾਰ ਦਾ ਤੇ ਘੋੜਾ ਰੱਖਣਾ ਜ਼ਰੂਰੀ ਸੀ। ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਕਦੇ ਵੀ ਸ਼ਾਮਿਲ ਹੋ ਸਕਦਾ ਸੀ। ਪ੍ਰਮੁੱਖ ਜਥੇਦਾਰ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਨੌਧ ਸਿੰਘ ਸ਼ੁਕਰਚਰੀਆ ਚੱਕੀਆ, ਹਰੀ ਸਿੰਘ ਭੰਗੀ, ਬਾਬਾ ਦੀਪ ਸਿੰਘ ਆਦਿ ਇਹ ਸਨ। ਇਸ ਸਮੇਂ ਵਿੱਚ 1746 ਵਿੱਚ ਛੋਟੇ ਘੱਲੂਘਾਰੇ ਵਿੱਚ ਤਕਰੀਬਨ 10,000 ਸਿੰਘ ਸਿੰਘਣੀਆਂ ਸ਼ਹੀਦ ਹੋਏ ਸਨ। ਇਸ ਬਿਖੜੇ ਸਮੇਂ ਵਿੱਚ ਕੌਮ ਦੀ ਸੁਚੱਜੀ ਅਗਵਾਈ ਨਵਾਬ ਕਪੂਰ ਸਿੰਘ, ਸੁੱਖਾ ਸਿੰਘ ਮਾੜੀ ਕੰਬੋ, ਜੱਸਾ ਸਿੰਘ ਆਹਲੂਵਾਲੀਆ ਆਦਿ ਸਰਦਾਰਾਂ ਨੇ ਕੀਤੀ। ਅਬਦਾਲੀ ਦੇ ਪਹਿਲੇ ਹੱਲੇ ਤੋਂ ਕੁਝ ਸਮੇਂ ਬਾਅਦ ਹੀ ਵਿਸਾਖੀ 1748 ਦੀ ਸਰਬੱਤ ਖਾਲਸਾ ਵਿੱਚ ਨਵਾਬ ਕਪੂਰ ਸਿੰਘ ਨੇ ਦਲ ਖਾਲਸਾ ਦੀ ਨੀਂਹ ਰੱਖੀ। ਨਾਲ ਹੀ 60 ਤੋਂ ਉੱਪਰ ਪਹੁੰਚ ਕੇ ਜੱਥਿਆਂ ਨੂੰ ਭੰਗ ਕਰਕੇ 11 ਮਿਸਲਾਂ ਹੋਂਦ ਵਿੱਚ ਲਾਈਆਂ। ਇਹਨਾਂ ਮਿਸਲਾਂ ਨੇ ਹਾਕਮਾਂ ਦੀਆਂ ਪੈਰਾਂ ਥੱਲੜੀ ਧਰਤੀ 'ਤੇ ਭਾਂਬੜ ਮਚਾ ਦਿੱਤੇ। ਭਾਵੇਂ ਇਸ ਵਕਤ ਮੀਰ ਮਨੂ ਅਤੀ ਜ਼ੁਲਮਾ ਸਮਾਂ ਵਿੱਚ ਆਇਆ, ਪਰ ਨਵਾਬ ਕਪੂਰ ਸਿੰਘ ਵਰਗੇ ਗੁਰਮੁਖਾਂ ਦਾ ਸਾਧਿਆ ਹੋਇਆ ਖਾਲਸਾ ਇਸ ਭਿਆਨਕ ਦਰਦਨਾਕ ਦੌਰ ਵਿੱਚ ਬੁਲੰਦ ਹੌਸਲੇ ਨਾਲ ਆ ਰਿਹਾ ਸੀ। ਸਾਨੂੰ ਸਾਡੀ ਦਾਤਰੀ ਮੈਨੂੰ ਦੇ ਸੋਏ, ਜਿਉਂ-ਜਿਉਂ ਮੈਨੂੰ ਵੱਢਦਾ ਅਸੀਂ ਦੂਣੇ ਸਵਾਏ ਹੋਏ। ਨਵਾਬ ਕਪੂਰ ਸਿੰਘ ਨੇ ਜਦ ਆਪਣਾ ਆਖਰੀ ਸਮਾਂ ਨੇੜੇ ਵੇਖਿਆ ਤਾਂ ਅੰਮ੍ਰਿਤਸਰ ਵਿੱਚ ਦਲ ਖਾਲਸਾ ਦਾ ਭਾਰੀ ਇਕੱਠ ਬੁਲਾਇਆ। ਇਸ ਨੂੰ ਸੰਬੋਧਨ ਹੁੰਦਿਆਂ ਕਿਹਾ, ਗੁਰੂ 'ਤੇ ਭਰੋਸਾ ਰੱਖਣਾ, ਆਪਸ ਵਿੱਚ ਇਤਫਾਕ, ਕਿਰਦਾਰ ਸੁੱਚੇ ਰੱਖਣਾ, ਗਰੀਬ ਦੀ ਰੱਖਿਆ ਤੇ ਜ਼ਾਲਮ ਦੀ ਸੋਧ ਕਰਦੇ ਰਹਿਣਾ, ਆਪਣੇ ਕਿਰਪਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪ ਦਿੱਤੀ। ਜਥੇਦਾਰ ਸੰਭਾਲ ਕੇ 7 ਅਕਤੂਬਰ 1753 ਨੂੰ ਆਪ ਗੁਰਪੁਰੀ ਧਿਆਨ ਨਾ ਕਰ ਗਏ। ਆਪ ਦਾ ਸੰਸਕਾਰ ਬਾਬਾ ਅਟਲ ਦੇ ਦੋਹਰੇ ਹੁਣ ਗੁਰਦੁਆਰਾ ਸਾਹਿਬ ਕੋਲ ਕੀਤਾ ਗਿਆ। ਜੱਸਾ ਸਿੰਘ ਆਹਲੂਵਾਲੀਆ ਨੇ ਇੱਥੇ ਸੰਗਮਰਮਰ ਦੀ ਸਮਾਧ ਬਣਵਾਈ। 1923 ਵਿੱਚ ਇਹ ਵੀ ਢਾਹ ਦਿੱਤੀ ਗਈ, ਜਿਸ ਉੱਪਰ ਲਿਖਿਆ ਗਿਆ ਸੀ, ਸਮਾਧ ਨਵਾਬ ਕਪੂਰ ਸਿੰਘ ਜੀ ਬਹਾਦਰ ਬਜ਼ੁਰਗ ਮਹਾਰਾਜ ਸਾਹਿਬ ਬਹਾਦਰ ਵਾਲੀਏ ਕਪੂਰਥਲਾ। Thank you. ਤਾਂ ਫਰੈਂਡਸ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਹੋ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਘਟਨਾ 'ਚ, ਸਿੰਘਾਂ ਦੀਆਂ ਜੋ ਇਤਿਹਾਸਕ ਪ੍ਰਾਪਤੀਆਂ ਉਹ ਹੋਰ ਵੀ ਜਾਣਾਂਗੇ। ਧੰਨਵਾਦ।